ਪਹਿਲਾਂ ਤੁਹਾਨੂੰ ਸੁਣ ਕੇ ਇੱਕ ਬੜਾ ਅਜੀਬੋ ਗਰੀਬ ਲੱਗੂਗਾ ਕਿ ਤੁਹਾਨੂੰ ਸੁਣਨ ਦੇ ਵਿੱਚ ਸੋਚੀਂ ਪੈ ਜਾਓਗੇ ਤੁਸੀਂ ਕਿ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਤਿੰਨ ਪੁੱਤ ਸਨ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਪ੍ਰਕਾਸ਼ ਬਾਦਲ ਤੇ ਉਹਦੀ ਜੁੰਡਲੀ ਬਾਰੇ, ਨਾਲ ਹੀ ਗੱਲ ਕਰਨੀ ਆਪਾਂ ਅਜੀਤ ਪੂਹਲੇ ਬਾਰੇ, ਨਿਹੰਗ ਸੀ ਜਿਹੜਾ, ਕਿ ਉਹਨੇ ਕੀ ਕੁਛ ਕੀਤਾ। ਹੋ ਸਕਦਾ ਕਿ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦਾ ਪਤਾ ਹੋਵੇ ਤੇ ਹੋ ਸਕਦਾ ਤੁਹਾਨੂੰ ਬਹੁਤ ਜਿਹੜੀਆਂ ਜਾਣਕਾਰੀ ਉਹਦੇ ਪੂਹਲੇ ਬਾਰੇ ਤੇ ਬਾਦਲ ਬਾਰੇ ਨਾ ਹੋਵੇ। ਪਹਿਲਾਂ ਤੁਹਾਨੂੰ ਸੁਣ ਕੇ ਇੱਕ ਬੜਾ ਅਜੀਬੋ ਗਰੀਬ ਲੱਗੂਗਾ ਕਿ ਤੁਹਾਨੂੰ ਸੁਣਨ ਦੇ ਵਿੱਚ ਸੋਚੀਂ ਪੈ ਜਾਓਗੇ ਤੁਸੀਂ ਕਿ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਤਿੰਨ ਪੁੱਤ ਸਨ। ਅੱਜ ਤੱਕ ਇਹ ਲੁਕਿਆ ਸੱਚ ਕਿਸੇ ਨੂੰ ਨਹੀਂ ਪਤਾ ਲੱਗਿਆ। ਇਹ ਅਸਲੀ ਸੱਚੀ ਮੁੱਚੀ ਇਹ ਬਾਦਲ ਦੇ ਤਿੰਨ ਪੁੱਤ ਸਨ, ਜਿਨ੍ਹਾਂ ਵਿੱਚੋਂ ਇੱਕ ਮਰ ਗਿਆ ਤੇ ਦੋ ਇਸ ਵੇਲੇ ਵੀ ਜਿਉਂਦੇ ਨੇ। ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਆਪਾਂ ਪੂਹਲੇ ਤੋਂ ਗੱਲਬਾਤ ਕਰਦੇ ਹਾਂ, ਨਿਹੰਗ ਪੂਹਲੇ ਤੋਂ। ਉਸ ਤੋਂ ਬਾਅਦ ਆਪਾਂ ਬਾਦਲ ਦੀ ਜਿਹੜਾ ਕਾਰਨਾਮੇ ਕੀਤੇ ਨੇ ਉਹਨਾਂ ਤੇ ਆਪਾਂ ਝਾਤ ਪਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ ਕਰਨਾ ਤੇ ਅੱਗੇ ਜਿਹੜਾ ਫਾਰਵਰਡ ਕਰਨਾ ਤੇ ਤੁਹਾਨੂੰ ਆਪਾਂ ਕੱਲਾ ਕੱਲਾ ਜਿਹੜਾ ਸੱਚ ਅੱਜ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਾਪੀ ਪੂਹਲੇ ਬਾਰੇ। ਤੁਸੀਂ ਸਭ ਜਾਣਦੇ ਹੋ, ਪਰ ਜੇਕਰ ਤੁਹਾਨੂੰ ਕੁ- ਕੁਝ ਕੁ ਜਾਣਕਾਰੀ ਮਿਲਦੀ ਆ ਤਾਂ ਤੁਸੀਂ ਆਪਣੇ ਜਿਹੜਾ ਦੋਸਤਾਂ ਨਾਲ ਉਹ ਜ਼ਰੂਰ ਸਾਂਝੀ ਕਰਿਓ। ਪੂਹਲਾ ਇੱਕ ਅਯਾਸ਼ੀ ਕਿਸਮ ਦਾ ਬੰਦਾ ਸੀ। ਇਹ ਤਾਂ ਕਿਸੇ ਤੋਂ ਭੁੱਲਿਆ ਨਹੀਂ ਕਿ ਉਹ ਪੂਹਲਾ ਨਿਹੰਗ ਜਿਹੜਾ ਇੱਕ ਨਿਹੰਗਾਂ ਦੇ ਬਾਣੇ ਵਿੱਚ ਬਾਣਾ ਪਾਇਆ ਹੋਇਆ ਸੀ, ਉਹਨੇ ਕਿਵੇਂ ਬੱਚਿਆਂ ਨਾਲ ਸਰੀਰਕ ਸ਼ੋਸ਼ਣ ਕੀਤੇ, ਖੁਸਰੇ ਤੱਕ ਨਹੀਂ ਛੱਡੇ, ਖੁਸਰਿਆਂ ਨਾਲ ਵੀ ਜਿਹੜਾ ਗੁਰੂ ਘਰਾਂ ਦੇ ਵਿੱਚ ਨਚਾਏ ਖੁਸਰੇ ਤੇ ਉਹਨਾਂ ਨਾਲ ਵੀ ਸੰਬੰਧ ਬਣਾਏ ਤੇ ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਨਾਲ ਵੀ ਇਸ ਪਾਪੀ ਪੂਹਲਾ ਜਿਹੜਾ ਭਾਈ ਹਰਚੰਦ ਸਿੰਘ ਦੇ ਗੁੱਗੂ ਨੇ ਜਿਹੜਾ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਉਹਦਾ ਅੰਤ ਕੀਤਾ ਸੀ, ਜਿਸ ਤਰ੍ਹਾਂ ਉਹਨਾਂ ਨੇ ਸਿੰਘਾਂ ਦੇ ਪਰਿਵਾਰ ਦੇ ਨਾਲ ਕੀਤਾ, ਉਸ ਤਰ੍ਹਾਂ ਹੀ ਉਸ ਨੂੰ ਅੱਗ ਲਾ ਕੇ ਜਿਉਂਦੇ ਨੂੰ ਸਾੜਿਆ ਗਿਆ। ਉਸ ਦਾ ਪਾਪੀ ਦਾ ਅੰਤ ਹੋਇਆ। ਉਸ ਅੰਤ ਤੋਂ ਪਹਿਲਾਂ ਦੇ ਉਹਦੇ ਕਾਰਨਾਮੇ, ਸਟੇਜਾਂ ਤੇ ਨੱਚਣਾ, ਸ਼ਰਾਬ ਪੀ ਕੇ ਕੁੜੀਆਂ ਦੀਆਂ ਬਾਹਾਂ ਫੜ ਕੇ ਨੱਚਣਾ, ਕਿਉਂਕਿ ਬੋਲਦਾ ਉਹਦੇ ਮੂਹਰੇ ਕੋਈ ਨਹੀਂ ਸੀ, ਬੜੇ ਬੜੇ ਅਫਸਰ, ਸਰਕਾਰਾਂ ਦੀ ਸਹਿ ਸੀ ਉਸ ਨੂੰ। ਤੇ ਉਸ ਨੇ ਜਿਹੜੇ ਗੰਦੇ ਕਾਰਨਾਮੇ ਕੀਤੇ ਨੇ, ਤੁਹਾਨੂੰ ਦੱਸਿਆ ਕਿ ਬੱਚਿਆਂ ਨਾਲ ਫੈਦਵੈਲ ਬਦਫੈਲੀਆਂ ਕਰਨੀਆਂ, ਬੱਚੇ ਨਹੀਂ ਛੱਡੇ, ਖੁਸਰੇ ਨਹੀਂ ਛੱਡੇ, ਧੀਆਂ ਭੈਣਾਂ ਨਹੀਂ ਛੱਡੀਆਂ। ਕਿਸ ਤਰ੍ਹਾਂ ਉਹ ਜ਼ਾਲਮ ਬੰਦਾ ਅੰਤ ਤੱਕ ਜ਼ਾਲਮ ਬਣਦਾ ਰਿਹਾ। ਇੱਕ ਦਿਨ ਉਹ ਆਇਆ ਜਦੋਂ ਪੂਹਲੇ ਨੇ ਜੋਗਾ ਸਿੰਘ ਖਾਨਪੁਰੀ ਦਾ ਪਰਿਵਾਰ ਤੇ ਭਾਈ ਬਲਵਿੰਦਰ ਸਿੰਘ ਜਟਾਣਾ ਦਾ ਪਰਿਵਾਰ ਨੂੰ ਛੱਡ ਕੇ ਜਿਹੜਾ ਸੁਆਹ ਉਹ ਕਰ ਦਿੱਤਾ ਸੀ, ਜਿਉਂਦਿਆਂ ਨੂੰ ਅੱਗ ਲਾ ਕੇ ਮਚਾ ਦਿੱਤਾ ਸੀ। ਇਹ ਇੱਕ ਬਹੁਤ ਵੱਡੀ ਜਿਹੜੀ ਗੱਲ ਆ ਤੇ ਪੂਹਲੇ ਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ, ਕਿਸੇ ਸਰਕਾਰ ਦੀ ਹਿੰਮਤ ਨਹੀਂ ਪਈ, ਕਿਸੇ ਬਾਦਲ ਦੀ ਹਿੰਮਤ ਨਹੀਂ ਪਈ। ਪੰਜ ਵਾਰੀ ਮੁੱਖ ਮੰਤਰੀ ਰਹਿਣ ਵਾਲੇ ਬਾਦਲ ਨੇ ਵੀ ਉਸ ਦੇ ਕਾਰਨਾਮਿਆਂ ਨੂੰ ਜਿਹੜਾ ਪੂਰਿਆ ਗਾ। ਹੁਣ ਤੁਹਾਨੂੰ ਦੱਸਦੇ ਹਾਂ, ਜਦੋਂ ਪੂਹਲੇ ਦੇ ਪਿਓ ਦੀ ਮੌਤ ਹੁੰਦੀ ਆ, ਜਥੇਦਾਰ ਮੋਹਰ ਸਿੰਘ ਜਿਹੜਾ ਪੂਹਲੇ ਦਾ ਇਹ ਪਿਤਾ ਸੀ, ਜਦੋਂ ਮਰ ਗਿਆ, ਇਹਦੇ ਭੋਗ ਦੇ ਇਸ਼ਤਿਹਾਰ ਛਪਾਏ ਜਾਂਦੇ ਨੇ। ਇਹਦੇ ਭੋਗ ਦੇ ਇਸ਼ਤਿਹਾਰਾਂ ਤੇ ਅਕਾਲੀ ਦਲ ਵੱਲੋਂ ਲਿਖਵਾਇਆ ਜਾਂਦਾ ਗਾ ਤੇ ਇਸ ਦੇ ਭੋਗ ਉਪਰੰਤ ਅਕਾਲੀ ਦਲ ਦੀ ਵੱਡੀ ਗਿਣਤੀ ਵਿੱਚ ਪਹੁੰਚਦੇ ਨੇ। ਬੇਸ਼ੱਕ ਪੂਹਲੇ ਦਾ ਸਾਰੇ ਕਾਰਨਾਮਾ ਪਤਾ ਸੀ, ਪਰ ਉਹਦੇ ਬਾਅਦ ਫਿਰ ਵੀ ਪੂਹਲੇ ਦੇ ਪਿਓ ਦੇ ਭੋਗ ਉੱਤੇ ਸੁਮੇਧ ਸੈਣੀ ਤੋਂ ਲੈ ਕੇ ਅਕਾਲੀ ਦਲ ਬ੍ਰਹਮਪੁਰੇ ਵਰਗੇ ਵਿਧਾਇਕ ਬਿਆਸ ਤੋਂ ਸੀ ਅਤੇ ਹੋਰ ਬਹੁਤ ਅਨੇਕਾਂ ਅਕਾਲੀ ਦਲ ਉਸ ਦੇ ਭੋਗ ਤੇ ਪੁੱਜੇ, ਹਾਜ਼ਰੀ ਲਵਾਈ ਤੇ ਸੰਬੋਧਨ ਵੀ ਕੀਤਾ। ਸੰਬੋਧਨ ਤੁਹਾਨੂੰ ਪਤਾ ਹੋਊਗਾ ਕਿ ਇਹਨਾਂ ਅਕਾਲੀਆਂ ਨੇ ਕਿਸ ਤਰ੍ਹਾਂ ਕੀਤਾ ਹੋਣਾਗਾ, ਕਿਸ ਤਰ੍ਹਾਂ ਪੂਹਲੇ ਦੇ ਜਿਹੜੇ ਪਾਪ ਨੇ ਉਹ ਦੱਸੇ ਹੋਣੇ ਜਾਂ ਨਾ ਦੱਸੇ ਹੋਣੇ, ਇਹ ਅੱਗੇ ਦੀ ਆਪਾਂ ਗੱਲ ਕਰਦੇ ਹਾਂ। ਪਰ ਇੱਕ ਵੱਡੀ ਗੱਲ ਇੱਥੇ ਸਾਹਮਣੇ ਨਿਕਲ ਕੇ ਆਈ ਆ ਕਿ ਪੂਹਲੇ ਨੇ ਜਦੋਂ ਉਹਦਾ ਪੂਹਲੇ ਦਾ ਪਿਓ ਮਰਦਾ ਗਾ, ਭੋਗ ਤੇ ਜਾਂਦੇ ਆ, ਸੁਮੇਧ ਸੈਣੀ ਵੀ ਉੱਥੇ ਹੁੰਦਾ, ਅਕਾਲੀ ਦਲ ਵੀ ਉੱਥੇ ਇਕੱਠਾ ਹੁੰਦਾ ਗਾ, ਤਾਂ ਪੂਹਲੇ ਵੱਲੋਂ ਇੱਕ ਜਿਹੜੀ ਦਸਤਾਰਬੰਦੀ ਕਰਾਈ ਜਾਂਦੀ ਆ, ਆਮ ਇੱਕ ਰਸਮ ਹੁੰਦੀ ਆ। ਆਪਾਂ ਪਿੰਡਾਂ ਵਿੱਚ ਵੀ ਦੇਖਦੇ ਹਾਂ ਕਿ ਜਦੋਂ ਵੀ ਦਸਤਾਰਬੰਦੀ ਹੁੰਦੀ ਆ, ਉਸ ਦੇ ਪਿਓ ਜਿਹਦਾ ਚਲਿਆ ਜਾਂਦਾ, ਉਹਦੇ ਵੱਡੇ ਪੁੱਤ ਨੂੰ ਕਰਵਾਈ ਜਾਂਦੀ ਆ। ਪਰ ਪੂਹਲੇ ਨੇ ਦਸਤਾਰਬੰਦੀ ਪਤਾ ਕਿਸ ਤੋਂ ਕਰਵਾਈ? ਸੁਮੇਧ ਸੈਣੀ ਤੋਂ। ਸੁਮੇਧ ਸੈਣੀ ਦੀ ਕੀਤੀ ਦਸਤਾਰਬੰਦੀ, ਸੌਰੀ, ਸੁਮੇਧ ਸੈਣੀ ਦੀ ਦਸਤਾਰਬੰਦੀ ਪੂਹਲੇ ਨੇ ਕੀਤੀ। ਇਹ ਇੱਕ ਬਹੁਤ ਵੱਡਾ ਸੱਚ ਆ, ਹੋ ਸਕਦਾ ਕਿਸੇ ਨੂੰ ਨਹੀਂ ਪਤਾ ਹੋਵੇ, ਪਰ ਅੱਜ ਅਸੀਂ ਇਹ ਸੱਚ ਤੁਹਾਡੇ ਸਾਹਮਣੇ ਲਿਆਂਦਾ ਕਿ ਪੂਹਲੇ ਨੇ ਦਸਤਾਰਬੰਦੀ ਸੁਮੇਧ ਸੈਣੀ ਦੀ ਕੀਤੀ ਆਪਦੇ ਪਿਤਾ ਦੇ ਭੋਗ ਉੱਤੇ, ਕਿਉਂਕਿ ਇਹ ਮੈਂ ਤੁਹਾਨੂੰ ਕਿਹਾ ਸੀ ਕਿ ਬਾਦਲ ਦੇ ਜਿਹੜੇ ਤਿੰਨ ਪੁੱਤ ਨੇ ਉਹ ਕਿਹੜੇ ਕਿਹੜੇ ਨੇ। ਤੁਹਾਨੂੰ ਪਹਿਲਾਂ ਦਾ ਬਾਦਲ ਦਾ ਪੁੱਤ ਹੈਗਾ ਗਾ ਪੂਹਲਾ, ਨਿਹੰਗ ਪੂਹਲਾ ਸੀ, ਉਹ ਹੁਣ ਜ਼ਾਲਮ ਦਾ ਅੰਤ ਹੋ ਗਿਆ। ਦੂਜਾ ਉਹਦਾ ਪੁੱਤ ਸੀ ਸੁਮੇਧ ਸੈਣੀ, ਤੀਜਾ ਪੁੱਤ ਆ ਜਿਹੜਾ ਉਹ ਆ ਸੁਖਬੀਰ ਬਾਦਲ। ਇਹ ਦੋ ਪੁੱਤ ਪਹਿਲੇ ਨੇ ਤੇ ਲਾਸਟ ਪੁੱਤ ਜਿਹੜਾ ਸੁਖਬੀਰ ਬਾਦਲ ਆ। ਆਓ ਤੁਹਾਨੂੰ ਹੁਣ ਇਸ ਬਾਦਲ ਦੀਆਂ ਕਰਤੂਤਾਂ ਤੇ ਆਪਾਂ ਝਾਤ ਪਾਈਏ। ਜੇਕਰ ਆਪਾਂ ਕਹੀਏ ਕਿ ਲੋਕ ਬਹੁਤ ਕਹਿੰਦੇ ਆ ਜੀ ਬਾਦਲ ਨੇ ਜੇਲ੍ਹਾਂ ਕੱਟੀਆਂ, ਬਾਦਲ ਨੇ ਮੋਰਚੇ ਲਾਏ, ਆਹ ਕੀਤਾ ਬਾਹ ਕੀਤਾ। ਸਿੱਖ ਕੌਮ ਦੀ ਪਿੱਠ ਵਿੱਚ ਸਾਰੇ ਇਹਨਾਂ ਨੇ ਅਕਾਲੀਆਂ ਨੇ ਛੁਰਾ ਮਾਰਿਆ, ਬਾਅਦ ਚ ਮੋਰਚੇ ਲਾਏ। ਉੱਨੀ ਸੌ ਅਠੱਤਰ ਦੇ ਵਿੱਚ ਸਾਕਾ ਹੋਇਆ, ਉਸ ਵਿੱਚ ਬਾਦਲ ਦੀ ਕੀ ਭੂਮਿਕਾ ਰਹੀ। ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਨੂੰ ਪਾ ਪਾ ਕੇ ਬਾਦਲ, ਅਕਾਲੀ ਦਲ, ਗੁਰਚਰਨ ਟੌਹੜਾ ਹੋ ਗਿਆ, ਸਰਜੀਤ ਬਰਨਾਲਾ ਹੋ ਗਿਆ, ਜਗਦੇਵ ਤਲਵੰਡੀ ਹੋ ਗਿਆ, ਚੰਦੂ ਮਾਜਰਾ ਹੋ ਗਿਆ ਤੇ ਆ ਭੂੰਦੜ ਸੁੰਦੜ ਜਿੰਨੇ ਵੀ ਹੋਰ ਹੈਗੇ ਨੇ ਇਹਨਾਂ ਦੇ ਆ ਕੇ ਇਹ ਸਾਰਿਆਂ ਨੇ ਰਲ ਮਿਲ ਕੇ ਇੰਦਰਾ ਗਾਂਧੀ ਨੂੰ ਜਿਹੜੀਆਂ ਚਿੱਠੀਆਂ ਪਾਈਆਂ ਨੇ, ਪੱਚੀ ਅਪ੍ਰੈਲ ਨੂੰ ਆਰ ਕੇ ਧਾਵਨ ਨੂੰ ਜਿਹੜੀਆਂ ਚਿੱਠੀਆਂ ਪਾਈਆਂ, ਉਹਦੇ ਵਿੱਚ ਵੱਡੇ ਖੁਲਾਸੇ ਹੁੰਦੇ ਆ ਕਿ ਭਿੰਡਰਾਂ ਵਾਲਿਆਂ ਤੋਂ ਕਿ ਅਕਾਲੀਆਂ ਨੂੰ ਖਤਰਾ ਕਿ ਤੁਸੀਂ ਛੇਤੀ ਕਰੋ ਅਟੈਕ ਕਰਨ ਦੀ, ਜਿਹੜਾ ਜਲਦੀ ਅਟੈਕ ਕੀਤਾ ਜਾਵੇ ਤਾਂ ਕਿ ਅਕਾਲੀ ਸੁਰੱਖਿਅਤ ਪਹੁੰਚ ਸਕਣ। ਉਸ ਤਰ੍ਹਾਂ ਹੋਇਆ, ਇੰਦਰਾ ਗਾਂਧੀ ਨੇ ਅਟੈਕ ਕੀਤਾ ਤੇ ਅਕਾਲੀ ਦਲ ਵਾਲੇ ਬਾਹਾਂ ਖੜ੍ਹੀਆਂ ਕਰਕੇ ਕਿਵੇਂ ਬਾਹਰ ਨਿਕਲੇ, ਕਿੱਥੋਂ ਤੱਕ ਭਜਾਏ, ਕਿਵੇਂ ਇਹਨਾਂ ਦੀ ਜਿਹੜੀ ਸਾਰਾ ਕੁਝ ਕੀਤਾ। ਆਪਾਂ ਗੱਲ ਕਰਦੇ ਹਾਂ ਕਿ ਪ੍ਰਕਾਸ਼ ਬਾਦਲ ਇੱਕ ਉਹ ਆਦਮੀ ਰਿਹਾ ਜਿਸ ਨੇ ਕਿ ਜਿੰਨਾ ਤੱਕ ਜਿਉਂਦਾ ਰਿਹਾ ਉਸਨੇ ਆਪਦੇ ਪਾਪ ਲੁਕੋ ਕੇ ਰੱਖੇ। ਉਸਨੇ ਆਪਦੇ ਜਿਹੜੇ ਬਹੁਤ ਵੱਡੇ ਪਾਪ ਸੀ ਜਿਹੜੇ ਕੀਤੇ ਹੋਏ ਸੀ ਉਹਨਾਂ ਨੇ ਸਾਰਿਆਂ ਨੂੰ ਲੁਕੋ ਕੇ ਰੱਖਿਆ, ਪਰ ਉਹਦੇ ਮਰਨ ਤੋਂ ਪਿੱਛੋਂ ਹੁਣ ਇੱਕ ਨਾ ਇੱਕ ਕਰਕੇ ਉਹਦੇ ਜਿਹੜੇ ਪਾਪਾਂ ਦੇ ਖੁਲਾਸੇ ਹੋ ਰਹੇ ਨੇ। ਜਿਸ ਤਰ੍ਹਾਂ ਪੂਹਲੇ ਦੇ ਪਾਪਾਂ ਦਾ ਖੁਲਾਸਾ ਹੋਇਆ, ਇਸ ਤਰ੍ਹਾਂ ਹੁਣ ਪ੍ਰਕਾਸ਼ ਬਾਦਲ ਦੇ ਜਿਹੜੇ ਪਾਪਾਂ ਦਾ ਉਹ ਖੁਲਾਸੇ ਹੋ ਰਹੇ ਨੇ। ਗੱਲ ਕਰਦੇ ਹਾਂ ਬਾਦਲ ਦੀ ਚੁਰਾਸੀ ਦੇ ਵਿੱਚ ਕੀ ਦੇਣ ਸੀ। ਉਹ ਤੋਂ ਬਾਅਦ ਸਤਾਨਵੇਂ ਦੇ ਵਿੱਚ ਸਰਕਾਰ ਬਣਦੀ ਆ। ਇੱਕ ਇਹ ਵਾਅਦਾ ਕੀਤਾ ਸੀ ਕਿ ਜਿੰਨੇ ਵੀ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨਾਂ ਦਾ ਕਤਲੇਆਮ ਕੀਤਾ ਗਿਆ, ਉਹਨਾਂ ਦੇ ਜਿਹੜੀਆਂ ਫਾਈਲਾਂ ਖੋਲ੍ਹੀਆਂ ਜਾਣਗੀਆਂ। ਜਿਨ੍ਹਾਂ ਪੁਲਿਸ ਅਫਸਰਾਂ ਨੇ ਨੌਜਵਾਨਾਂ ਦਾ ਘਾਣ ਕੀਤਾ, ਨੌਜਵਾਨ ਮਾਰੇ ਤੇ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸਾਰਿਆਂ ਨੂੰ ਇਨਸਾਫ ਮਿਲੂਗਾ। ਇਨਸਾਫ ਤਾਂ ਕੀ ਮਿਲਣਾ ਸੀ। ਉਸ ਤੋਂ ਬਾਅਦ ਫਿਰ ਇਸ ਨੇ ਜਿਹੜਾ ਹੋਰ ਸਿੱਖ ਕੌਮ ਦਾ ਘਾਣ ਕੀਤਾ। ਇਹਦੀ ਰਾਜ ਦੇ ਵਿੱਚ ਕਿਵੇਂ ਦੋ ਹਜ਼ਾਰ ਸੱਤ ਦੇ ਵਿੱਚ ਫਿਰ ਸਰਕਾਰ ਬਣਦੀ ਆ, ਬੇਅਦਬੀਆਂ ਹੁੰਦੀਆਂ ਇਸ ਦੇ ਰਾਜ ਦੇ ਵਿੱਚ। ਇਸ ਦੇ ਰਾਜ ਵਿੱਚ ਇੱਕ ਡੇਰਾ ਪ੍ਰੇਮੀ ਜਿਹਦਾ ਨਾਮ ਆ ਗੁਰਦੇਵ ਸਿੰਘ, ਸਰੇਆਮ ਪਤਾ ਲੱਗ ਗਿਆ ਕਿ ਇਸ ਨੇ ਜਿਹੜੀ ਬੇਅਦਬੀ ਕੀਤੀ ਆ, ਬੇਸ਼ੱਕ ਉਹਦਾ ਬਾਅਦ 'ਚ ਕਾਤਲ ਹੁੰਦਾ ਗਾ, ਪਰ ਪ੍ਰਕਾਸ਼ ਬਾਦਲ ਨੇ ਉਸ ਨੂੰ ਵੀ ਬਚਾਈ ਰੱਖਿਆ। ਉਸ ਦੇ ਧੀਆਂ ਪੁੱਤਾਂ ਨੂੰ ਜਿਹੜੀ ਸਰਕਾਰੀ ਨੌਕਰੀ ਦਿੱਤੀ। ਦੇਖੋ, ਜਿਸ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੋਵੇ, ਜਿਹੜਾ ਮੇਨ ਮੁੱਖ ਦੋਸ਼ੀ ਹੋਵੇ, ਉਹਦੇ ਧੀਆਂ ਪੁੱਤਾਂ ਨੂੰ ਪੁਲਿਸ ਦੇ ਵਿੱਚ, ਹਸਪਤਾਲਾਂ ਦੇ ਵਿੱਚ ਇਹ ਪ੍ਰਕਾਸ਼ ਬਾਦਲ ਨੌਕਰੀ ਦਿੰਦਾ ਰਿਹਾ। ਸੁਮੇਧ ਸੈਣੀ, ਪੂਹਲਾ, ਸੁਖਬੀਰ ਬਾਦਲ ਬਾਦਲ ਕੇ ਪੀ ਐਸ ਗਿੱਲ, ਇਹ ਇਹਨਾਂ ਦੀ ਇੱਕ ਉਹ ਜੁੰਡਲੀ ਸੀ ਜਿਹੜੀ ਕਿ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਕਰਦੀ ਸੀ। ਤੇ ਆਉਣ ਵਾਲਾ ਜਿਹੜਾ ਵਕਤ ਆ, ਉਹਦੇ ਉੱਤੇ ਹੋਰ ਵੱਡੇ ਖੁਲਾਸੇ ਹੋਣਗੇ। ਦੋ ਹਜ਼ਾਰ ਤਿੰਨ ਦੇ ਵਿੱਚ ਪ੍ਰਕਾਸ਼ ਬਾਦਲ ਨੇ ਤੇ ਸੁਖਬੀਰ ਬਾਦਲ ਦੇ ਖਿਲਾਫ ਜਦੋਂ ਕੈਪਟਨ ਦੀ ਸਰਕਾਰ ਸੀ, ਇੱਕ ਕੇਸ ਚੱਲਿਆ ਸੀ ਜਿਹਦੇ ਵਿੱਚ ਕਰੀਬ ਡੇਢ ਸੌ ਗਵਾਹ ਸਨ। ਇਹ ਕੇਸ ਕੀ ਸੀ? ਇਹ ਕੇਸ ਸੀ ਜਾਇਦਾਦ ਤੋਂ ਵੱਧ, ਜਿਹੜੀ ਆਮਦਨ ਤੋਂ ਵੱਧ ਜਾਇਦਾਦ ਬਣਾਈ ਸੀ ਪ੍ਰਕਾਸ਼ ਬਾਦਲ ਨੇ, ਉਦੋਂ ਇਹ 'ਤੇ ਕੇਸ ਚੱਲਿਆ, ਜਿਨ੍ਹਾਂ ਦੇ ਵਿੱਚ ਕਰੀਬ ਪੰਦਰਾਂ ਦੋਸ਼ੀ ਜਿਹੜੇ ਪਾਏ ਗਏ ਸੀ ਤੇ ਜਿਹੜੇ ਮੌਕੇ ਤੇ ਐਨ ਮੌਕੇ ਤੇ ਜਿਨ੍ਹਾਂ ਨੇ ਗਵਾਹੀਆਂ ਹੋਣੀਆਂ ਸੀ ਅਫਸਰਾਂ ਦੀਆਂ, ਉਣਾਹਠ ਗਵਾਹ ਮੁੱਕਰ ਗਏ। ਬਾਦਲ ਨੇ ਉਣਾਹਠ ਗਵਾਹਾਂ ਨੂੰ ਮੁਕਰਾ ਦਿੱਤਾ। ਇਹ ਕੇਸ ਜਿਹੜਾ ਫਿਰ ਫੇਲ ਹੋ ਗਿਆ। ਉਸ ਤੋਂ ਬਾਅਦ ਦੋ ਹਜ਼ਾਰ ਸੱਤ ਦੇ ਵਿੱਚ ਇਹਦੀ ਸਰਕਾਰ ਬਣਦੀ ਆ। ਫਿਰ ਇਹਨੇ ਤੇ ਸੁਖਬੀਰ ਬਾਦਲ ਨੇ ਕਿਵੇਂ ਉਸ ਆਪਣੇ ਬੀਬਾ ਪੁੱਤ ਨੂੰ, ਤੀਜੇ ਨੂੰ, ਜਿਹੜਾ ਸੁਮੇਧ ਸੈਣੀ ਆ, ਉਹਨੂੰ ਡੀਜੀਪੀ ਲਾਇਆ, ਕਿਵੇਂ ਫਿਰ ਬਰਗਾੜੀ ਦੇ ਵਿੱਚ ਗੋਲੀ ਚੱਲਦੀ ਆ, ਬਹਿਬਲ ਕਲਾਂ ਵਿੱਚ ਬੈਠੀਆਂ ਸੰਗਤਾਂ ਤੇ ਜਾਪ ਕਰਦੀਆਂ ਸੰਗਤਾਂ ਉੱਤੇ ਅੰਨ੍ਹੇਵਾਹ ਗੋਲੀਆਂ ਚੱਲਦੀਆਂ ਨੇ, ਕਿਸ ਤਰ੍ਹਾਂ ਸਿੱਖ ਸੰਗਤਾਂ ਨੂੰ ਸ਼ਹੀਦ ਕੀਤਾ ਜਾਂਦਾ ਗਾ। ਡੇਰਾ ਪ੍ਰੇਮੀ ਦੇ ਜਿਹੜੇ, ਜੇਕਰ ਇੱਕ ਡੇਰਾ ਡੇਰਾ ਪ੍ਰੇਮੀ ਕਿਸੇ ਨੇ ਮਾਰਤਾ ਤੇ ਉਹਦੇ ਬਦਲੇ ਉਹਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ, ਪਰ ਅੱਜ ਤੱਕ ਲੱਖਾਂ ਨੌਜਵਾਨ ਬੇਅੰਤ ਸਰਕਾਰ ਵੱਲੋਂ, ਜਿਹੜਾ ਕਾਂਗਰਸ ਦੀ ਸਰਕਾਰ ਵੱਲੋਂ ਮਾਰਿਆ ਗਿਆ, ਹਾਲੇ ਤੱਕ ਕਿਸੇ ਦੀ ਨੌਕਰੀ ਦੀ ਦੀ ਗੱਲ ਤਾਂ ਦੂਰ, ਕਿਸੇ ਦਾ ਭੋਗ ਪਾਉਣ ਦੀ ਤਰੀਕ ਤੱਕ ਨਹੀਂ ਬਾਦਲ ਨੇ ਸੋਚਿਆ। ਕਿਸੇ ਦੀ ਫਾਈਲ ਦਾ ਇਹ ਨਹੀਂ ਖੁਲ੍ਹਾਇਆ ਗਿਆ ਕਿ ਕਿਹੜੇ ਕਿਹੜੇ ਪੁਲਿਸ ਅਫਸਰਾਂ ਨੇ ਇਹਨਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ, ਕੋਹ ਕੋਹ ਕੇ ਮਾਰਿਆ। ਜਿਵੇਂ ਜਸਵੰਤ ਖਾਲੜੇ ਨੇ ਪੱਚੀ ਹਜ਼ਾਰ ਲਾਸ਼ਾਂ ਦੇ ਸ਼ਨਾਖਤ ਕਰ ਲਈ। ਪੱਚੀ ਹਜ਼ਾਰ ਲਾਸ਼ ਤਾਂ ਉਹ ਸੀ ਕਿ ਜਿਹੜੀ ਉਸ ਟਾਈਮ ਦੇ ਅਫਸਰਾਂ ਤੇ ਨੇੜੋ ਤੇੜੇ ਇਕੱਠੀ ਕੀਤੀ ਸੀ। ਜੇਕਰ ਆਪਾਂ ਸਾਰੀ ਜਾਣਕਾਰੀ ਲਈਏ ਤਾਂ ਡੇਢ ਦੋ ਲੱਖ ਦੇ ਕਰੀਬ ਮੁੰਡਾ ਚੁੱਕ ਚੁੱਕ ਕੇ ਪਿੰਡਾਂ ਦੇ ਵਿੱਚੋਂ ਮਾਰਿਆ ਗਿਆ। ਇਹ ਬਾਦਲ ਸਾਰਾ ਕੁਝ ਦੇਖਦਾ ਰਿਹਾ, ਆਪਣੇ ਅੱਖੀਂ ਵੇਖ ਕੇ ਇਸ ਦੁਨੀਆ ਤੋਂ ਮਰ ਗਿਆ, ਪਰ ਕਿਸੇ ਨੂੰ ਇਹਨੇ ਤੱਤੀ ਵਾ ਨਹੀਂ ਲੱਗਣ ਦਿੱਤੀ ਅਫਸਰ ਨੂੰ, ਕਿਉਂਕਿ ਜਦੋਂ ਦੋ ਜ਼ਾਲਮ ਇਕੱਠੇ ਹੋ ਜਾਣ ਤਾਂ ਕਹਿੰਦੇ ਸਿੱਖ ਕੌਮ ਦਾ ਘਾਣ ਕਰਨ ਦੇ ਵਿੱਚ ਬਾਦਲ ਪਰਿਵਾਰ ਦਾ ਇੱਕ ਅਹਿਮ ਯੋਗਦਾਨ ਰਿਹਾ ਸ਼ੁਰੂ ਤੋਂ। ਪਰ ਇਹ ਤਾਂ ਚਾਰ ਪੰਜ ਹੋ ਗਏ ਸੀ, ਤਿੰਨ ਤਾਂ ਇਹਦੇ ਪੁੱਤ ਹੋ ਗਏ, ਚੌਥਾ ਇਹਦਾ ਭਾਈ ਵੱਡਾ ਕੇ ਪੀ ਐਸ ਗਿੱਲ ਹੋ ਗਿਆ ਅਤੇ ਇੱਕ ਇਹਦਾ ਭਾਈ ਹੋ ਗਿਆ ਬੇਅੰਤਾ ਬੁੱਚੜ। ਇਹਨਾਂ ਨੇ ਕਿਵੇਂ ਸਿੱਖਾਂ ਦੀ ਖੂਨ ਦੀ ਹੋਲੀ ਖੇਡੀ ਸੀ। ਕਹਿਣ ਤੋਂ ਭਾਵ ਕਿ ਜਦੋਂ ਬਲਵਿੰਦਰ ਸਿੰਘ ਜਟ- ਜਟਾਣਾ ਤੇ ਖਾਨਪੁਰ ਜੋਗਾ ਸਿੰਘ ਖਾਨਪੁਰੀਆ ਦਾ ਪਰਿਵਾਰ ਦਾ ਜਿਹੜਾ ਪੂਹਲੇ ਵੱਲੋਂ ਸਰੇਆਮ ਤਸ਼ੱਦਦ ਕਰਕੇ ਉਹਨਾਂ ਨੂੰ ਅੱਗ ਲਾ ਕੇ ਮਚਾਇਆ ਗਿਆ, ਪਰ ਬਾਦਲ ਦਲ ਦਾ ਮੂੰਹ ਟੁੱਟ ਜੇ, ਬਾਦਲ ਦਲ ਦੀ ਜ਼ਬਾਨ ਉਸ ਟਾਈਮ ਨਹੀਂ ਖੁੱਲ੍ਹੀ, ਅਕਾਲੀ ਦਲ ਦੀ ਉਸ ਟਾਈਮ ਜ਼ਬਾਨ ਨਹੀਂ ਖੁੱਲ੍ਹੀ। ਅੱਜ ਹੁਣ ਵੱਡੇ ਵੱਡੇ ਜਦੋਂ ਇਹ ਸੱਤਾ ਤੋਂ ਬਾਹਰ ਹੋ ਗਏ, ਪੰਜ ਵਾਰੀ ਮੁੱਖ ਮੰਤਰੀ ਰਹੇ ਆ ਅਤੇ ਹੁਣ ਸੱਤਾ ਤੋਂ ਬਾਹਰ ਹੋਣ ਤੋਂ ਬਾਅਦ ਹੁਣ ਇਹ ਕਿਸ ਤਰ੍ਹਾਂ ਪੰਜਾਬ ਜਗਾਓ ਯਾਤਰਾ, ਫਲਾਨਾ ਜਗਾਓ ਯਾਤਰਾ ਕਰਦੇ ਨੇ। ਕਦੇ ਹੁਣ ਗੁਰਦੇਵ ਸਿੰਘ ਕੌਂਕੇ ਦੇ ਜਿਹੜਾ ਸ਼ਹੀਦ ਕੀਤਾ ਸੀ ਕੋਹ ਕੋਹ ਕੇ ਪ੍ਰਕਾਸ਼ ਸਿੰਘ ਬਾਦਲ ਨੇ, ਉਦੋਂ ਵੀ ਸਵਰਨ ਘੋਟਣੇ ਨੂੰ ਫੋਨ ਕੀਤਾ ਤਾਂ ਮੁੜ ਕੇ ਗੁਰਦੇਵ ਸਿੰਘ ਕੌਂਕ ਦਾ ਜਿਹੜਾ ਹਾਸਰ ਹੋਇਆ ਉਹ ਤੁਹਾਡੇ ਸਾਹਮਣੇ ਆ। ਜਥੇਦਾਰ ਦਾ ਇੱਕ ਅਹਿਮੀਅਤ ਦਾ ਅਤੇ ਜਿਹੜਾ ਵੱਡਾ ਰੁਤਬਾ ਸੀ, ਗੁਰਦੇਵ ਸਿੰਘ ਕੌਂਕ ਨੂੰ ਕੋਹ ਕੋਹ ਕੇ ਮਾਰਿਆ। ਸਾਰਾ ਬਾਦਲ ਨੂੰ ਪਤਾ ਸੀ ਉਸ ਬਾਰੇ ਕਿ ਕਿੱਥੇ ਮਾਰਿਆ, ਕਿਹਨੇ ਮਾਰਿਆ, ਕਿਵੇਂ ਮਾਰਿਆ, ਅਤੇ ਫੋਨ 'ਤੇ ਗੱਲਬਾਤ ਕਰਦਾ। ਜਦੋਂ ਬਰਗਾੜੀ ਮੋਰਚਾ, ਸੌਰੀ ਮਾਫ ਕਰਨਾ, ਜਦੋਂ ਬਰਗਾੜੀ ਵੀ ਕਾਂਡ ਹੋਇਆ ਉਦੋਂ ਵੀ ਸੁਮੇਧ ਸੈਣੀ ਨੂੰ ਦੋ ਵਜੇ ਰਾਤ ਨੂੰ ਫੋਨ ਕਰਦਾ। ਇਹ ਸਾਰਾ ਫੋਨ ਕਰਕੇ ਦੱਸਦਾ ਸੀ ਕਿ ਤੁਸੀਂ ਹੁਣ ਆਹ ਵਕਤ ਆ ਤੁਹਾਡੇ ਕੋਲੇ, ਇਹ ਟਾਈਮ ਤੁਸੀਂ ਇਹਨਾਂ ਨੂੰ ਮਾਰ ਦਿਓ, ਖਪਾ ਦਿਓ, ਤੁਹਾਨੂੰ ਕੋਈ ਨਹੀਂ ਕੁਝ ਕਹੇਗਾ। ਇਹ ਬਾਦਲ ਨੇ ਜਿਹੜਾ ਘਾਣ ਸਿੱਖ ਕੌਮ ਦਾ ਕੀਤਾ। ਅਗਲੇ ਚੈਪਟਰ ਦੇ ਵਿੱਚ ਤੁਹਾਨੂੰ ਅਗਲੀ ਇੱਕ ਨਵੀਂ ਅਪਡੇਟ ਲੈ ਕੇ ਆਵਾਂਗੇ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਆ, ਫਿਰ ਦੇਖਣ ਵਿੱਚ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ। ਅਤੇ ਤੁਹਾਨੂੰ ਅਗਲੇ ਚੈਪਟਰ ਦੇ ਵਿੱਚ ਬਾਦਲ ਦਲ ਦੀਆਂ ਇੱਕ ਨਵੀਆਂ ਅਤੇ ਤਾਜ਼ੀਆਂ ਕਹਿ ਦਈਏ ਆਪਾਂ ਅਤੇ ਕਰਤੂਤਾਂ ਲੈ ਕੇ ਆਵਾਂਗੇ। ਹੋ ਸਕਦਾ ਕਿ ਉਹ ਤੁਸੀਂ ਵੀ ਨਾ ਸੁਣੀਆਂ ਹੋਣ। ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।